ਆ ਲੈ ਰੀਨਲ DI ਦੇ ਮਗਰਾੜ ਹੀ ਪਏ ਆ, ਆਹ ਸਟਿੱਕਰ ਸਟੁੱਕਰ ਲੱਗੇ ਵੱਡੇ।
ਇੱਕੋ ਹੀ ਹੁੰਦੀ ਹੈ।
ਯਾਰ। ਹਾਂ, ਕਹਿੰਦੇ 45 ਗੇਅਰਾਂ ਦੇ 59 ਗੇਅਰਾਂ ਦੀ ਇੱਕੋ ਹੁੰਦੀ ਹੈ ਸ਼ੋ। ਹਾਂ, ਇਹ DI ਦਾ ਵਧੀਆ ਹਿੱਸੇ ਪਏ ਕਿ ਨਹੀਂ, ਤੇਲ ਬ੍ਰੇਕਾਂ ਵਾਲਾ ਹਿੱਸਾ ਪਿਆ ਤਾਂ ਇਹ। ਜੇ ਕਿਸੇ ਨੇ ਲਾਉਣਾ ਹੋਵੇ ਆਪਣੇ ਦੇ ਕਲਾਸ ਕਰਦੇ। 59 ਗੇਅਰਾਂ ਆਪ ਚੰਗਾ ਖੜਾ ਯਾਰ, ਹੈਂ।
ਹੋਰ।
ਰੰਗ ਰੁੰਗ ਹੋਇਆ ਲੈ, ਹੱਥ ਪੱਲਾ ਮਾਰ ਕੇ ਚਲਾਉਣਾ ਹੋਵੇ ਤਾਂ। ਆਹ ਬਹੁਤ ਨਟ ਆਮ ਹੀ ਟੁੱਟ ਜਾਂਦੇ ਆ। ਸ਼ਕਤੀਮਾਨ, ਇਹੋ ਜਿਹੇ ਟਰੈਕਟਰਾਂ ਦਾ ਸਮਾਨ ਬਹੁਤ ਔਖਾ ਮਿਲਦਾ ਹੁੰਦਾ ਵੈਸੇ, ਭਾਵੇਂ DI ਆ, ਮਹਿੰਦਰਾ ਹੀ ਬਣਿਆ ਨੇ। ਆਹ ਪਈ ਆ ਇੱਕ ਸ਼ੋ ਸੱਚ।
ਬਾਹਲਾ ਰੰਗ ਹੋਇਆ।
ਇਹ ਹੈਗਾ ਜੀ 2001 ਮਾਡਲ। ਇਹ ਆਪਾਂ ਲਿਆ 1.36 ਦਾ, 1.36 ਦਾ।
ਤੂੜੀ ਲੈ ਕੇ ਮੰਨ ਗਿਆ ਗੇੜਾ ਲਾਉਣਾ ਮੁਕਤਸਰ ਦਾ, 4 ਲੀਟਰ ਚ ਵਾਪਸੀ ਕਰੂਗਾ, ਇਹਦਾ ਕੋਈ ਪਤਾ ਨਹੀਂ।
ਮੁਕਤਸਰ ਦਾ, ਹਾਂ।
ਹਾਂ।
ਬਹੁਤ ਘੱਟ, 36 ਦੀ ਨੂੰ ਤਾਂ ਆਪਾਂ ਨੂੰ ਫਰਕ ਲੱਗੂਗਾ।
36 ਦੀ ਨੂੰ ਤਾਂ ਤੂੰ ਆਖਣਾ ਪੂਰਾ ਹੀ ਫਰਕ ਪੈ ਗਿਆ।
ਮਾੜਾ ਮਾੜਾ ਮੋਢਾ ਮੱਡਾਂ ਵਾਲੇ ਦੇਖ ਲੈ।
ਮੱਥਾ ਤੇ ਤਾਂ ਊਂ
ਮੋਟਰ ਸਾਹਿਬ ਕਿਤੇ ਮੰਡੀ ਜੀ ਸਾਡਾ ਮਹੀਨਾ ਲਵਾ ਦੇ ਪਰ।
ਨਹੀਂ, ਆਇਆ ਹੀ ਪਿਆ।
ਪਰ ਮੈਂ ਆਲੂਆਂ ਦੀ ਕਾਹਲ ਚ ਭਰਾ ਵੱਢ ਬੈਠਾ ਤੇ ਬਈ ਸਾਰਿਆਂ ਤੋਂ ਪਹਿਲਾਂ ਮੰਡੀ ਚ ਲਾਇਆ ਤੇ ਸਾਰਿਆਂ ਤੋਂ ਐਂਡ ਤੇ ਤੋਲਿਆ ਤੇ ਫੇਰ ਵੀ ਮੈਨੂੰ 2600 ਰੁਪਈਆ ਘਾਟ ਪਈ। 2 ਕਿੱਲਿਆਂ ਦਾ ਹੀ ਸੀ ਆਹ ਆਲੂ ਵਾਲਾ ਜੀ। ਹੁਣ ਮੈਂ ਨਾ ਕੋਈ ਚੱਕਰ ਨਹੀਂ ਆਲੂਆਂ ਦਾ, ਹਜੇ ਆਪਣੇ ਕੋਲੇ ਟਾਈਮ ਹੈਗਾ। ਊਂ ਤਾਂ ਹੁਣ ਤਾਂ ਦਿਸਣੋਂ ਹਟ ਗਏ ਹਰੇ ਹੁਰੇ ਦਾਣੇ।
ਝੋਨਾ ਤਾਂ ਆਇਆ ਪਿਆ, ਜੇ ਖੜਨਾ ਤਾਂ ਖੜ ਜਾ 2 ਦਿਨ।
ਖੜਨਾ ਤਾਂ ਕਾਹਦੇ ਵਾਸਤੇ ਫਿਰ ਐਂ ਤਾਂ ਅਕਸਰ ਦੂਜਾ ਹੀ ਵੱਢਾਂਗੇ ਮੁੜ ਕੇ।
ਤੇ ਊਂ ਤਾਂ ਵੜ ਲਾ। ਫੇਰ ਮੈਂ ਤੈਨੂੰ ਉਹੀ ਗੱਲ ਆਦਾ ਨਾ, ਪਹਿਲਾਂ ਪਹਿਲਾਂ ਤੈਨੂੰ ਮੈਨੂੰ ਤਾਂ ਲੱਗਦਾ ਆਹੀ ਵੱਢ ਕੇ ਜਾਣਾ ਪੈਣਾ ਪਹਿਲਾਂ ਹੀ।
ਸਵਾਰ ਕੇ ਇਹੀ ਵੱਢਣਾ ਕੱਲਾ ਪੈਣਾ ਇਹ, ਇੰਨਾ ਹੀ ਵੱਢ ਕੇ ਜਾਣਾ ਪੈਣਾ ਤੈਨੂੰ।
ਹੈਂ? ਹਾਂ, ਦੂਜਾ ਦਾ ਹਫਤਾ ਲੇਟ ਵੱਢਣਾ।
ਦੂਜਾ ਤਾਂ ਹਫਤਾ 10 ਦਿਨ ਹੀ ਲੈ ਜਾਊਗਾ ਤਾਂ। ਵੇਖ ਲਾ ਮੇਰਾ ਵੀਰ। ਲੈ ਵੀ ਪਿਆਰਿਓ, ਤੁਹਾਨੂੰ ਝੋਨਾ ਵਿਖਾਉਣ ਲੱਗੇ ਆ। ਹੋਰ ਵੀ ਵੀਰ ਪੁੱਛਦੇ ਸੀ ਵੀ ਬਾਸਮਤੀ ਵੱਧ ਗਿਆ, ਅੱਜ ਤੁਹਾਨੂੰ ਮੈਂ ਸਾਰਾ ਟੂਰ ਕਰਾ ਕੇ ਲਿਆਉਣਾ। ਇਹਦਾ ਚੱਕਣ ਲੱਗੇ ਦਾ ਨੁਕਸਾਨ ਹੋਊ ਸਾਲਾ ਹਨਾ।
ਇਹ ਨਹੀਂ ਹੁੰਦਾ।
ਝੜੂ ਝੜੂਗਾ ਇਹ ਤਾਂ, ਉਹਦੇ ਨੂੰ ਤਾਂ ਨਹੀਂ ਝੜਦਾ ਪਰ ਹਨਾ, ਇਹ 17 18 17 18 ਵਾਲਾ ਝੜਦਾ ਵੀ।
ਨਹੀਂ ਝੜਦਾ, ਇਹ ਨਹੀਂ ਝੜਦਾ ਬਈ। ਇਹ ਕਿਹੜਾ ਪੀਲਾ?
ਪੀਲਾ।
ਵੇਖੋ ਬਾਕੀ। ਮੈਂ ਤੈਨੂੰ ਦੱਸਦਾ ਗੱਲ।
ਹਾਂ, 26 ਨਹੀਂ ਨਾ ਇਹਦੇ ਜਿੰਨਾ ਝੜਦਾ।
ਜਾ ਐ ਕਰਦਾ ਭੈ ਜਾ।
ਹੂੰ। ਹਾਂਜੀ, ਤਾਂ ਸਵਾਗਤ ਕਰਦੇ ਆ ਮਿੱਤਰੋ ਤੁਹਾਡਾ ਵੀਡੀਓ ਦੇ ਵਿੱਚ। ਇਦੂੰ ਪਹਿਲਾਂ ਉਹ ਮਿੱਤਰ ਆਇਆ ਸੀ ਆਪਣਾ ਮਸ਼ੀਨ ਵਾਲਾ ਚੌਂਤਰੇ ਪਿੰਡ ਤੋਂ। ਕਣਕ ਵੀ ਆਪਣੀ ਉਹ 16 17 ਕਿੱਲੇ ਵੱਢ ਕੇ ਗਿਆ ਸੀ। ਬਾਕੀ ਆਪਾਂ ਬਾਈ ਹਰਪ੍ਰੀਤ ਤੋਂ ਵਢਾਉਂਦੇ ਹੁੰਦੇ ਸੀ 8-7 ਸਾਲਾਂ ਦੇ, ਪਿੰਡੋਂ ਹੀ ਆ। ਬਹੁਤ ਸੋਹਣੀ ਮੰਨ ਲਾ ਫਸਲ ਵੱਢਦਾ। ਪਰ ਆਪਣਾ ਜਿਵੇਂ ਬਾਸਮਤੀ ਡਿੱਗਿਆ ਸੀ, ਭਰਾਵਾਂ ਦੇ ਕਮੈਂਟ ਆਏ ਸੀ ਬਈ ਤੇਰਾ ਇਹ ਬਾਸਮਤੀ ਦਾ ਕੀ ਬਣਿਆ ਐਤਕੀ। ਐਤਕੀ ਬਾਬਿਓ ਬਾਸਮਤੀ ਆਪਣਾ ਜਮਾਂ ਸਹੀ ਆ। ਤੇ ਉਹਦੇ ਜਾਣਾ ਸੀ ਵੇਖਣ ਤੇ ਵੇਖਣ ਜਾਇਆ ਨਹੀਂ ਗਿਆ ਉਦੋਂ, ਤਾਂ ਵੀਡੀਓ ਹੁਣ ਸਿੱਧੀ ਘਰੇ ਆਪਾਂ ਚੱਲੇ ਕਿੱਥੇ ਆ, ਸਾਰੀ ਗੱਲਬਾਤ ਦੱਸਦਾ ਤੁਹਾਨੂੰ ਮੈਂ। ਤੇ ਗੱਲ ਕਰਦੇ ਸੀ ਵਢਾਈ ਦੀ ਉਹਦੀ ਬਾਈ ਦੀ, ਤੇ ਪਰ ਆਪਣਾ ਡਿੱਗ ਪਿਆ ਸੀ, ਤੁਹਾਨੂੰ ਪਤਾ ਸਾਰਿਆਂ ਨੂੰ 17 18, ਹੁਣ ਕਮੈਂਟ ਵੀ ਆਈ ਜਾਂਦੇ ਵੀਰਾਂ ਦੇ।
ਉਹ ਇੰਨਾ ਬੇਕਾਰ ਡਿੱਗਿਆ ਸੀ ਮੰਨ ਲਓ, ਤੇ ਇੰਨਾ ਸੋਹਣਾ ਉਹਨੇ ਚੱਕਿਆ, ਮੈਂ ਨਾ ਨਜ਼ਾਰਾ ਹੀ ਲਿਆਤਾ। ਤੇ ਮਸ਼ੀਨ ਆ ਗਈ ਮੂਹਰੇ, ਤਾਂ ਕਰਕੇ ਥੋੜਾ ਧਿਆਨ ਇੱਧਰ ਹੋ ਗਿਆ। ਤੇ ਉਹ ਡਿੱਗਿਆ ਬਹੁਤ ਗੰਦਾ ਸੀ ਤੇ ਪਰ ਚੱਕਿਆ ਬਹੁਤ ਵਧੀਆ। ਚੱਕਣ ਵਾਲੀ ਉਹਨੇ ਬਈ ਕਮਾਲ ਕਰਤੀ। ਤੇ ਤਾਂ ਆਪਣਾ ਮੰਨ ਕੇ ਬਹਿ ਗਏ ਬਈ ਤੁਸੀਂ ਮੰਨੋ, ਵੇਖੋ ਵੀ ਸਾਰਾ ਵਿਛਿਆ ਸੀ ਝੋਨਾ, ਤੇ ਜਿਵੇਂ ਕਹਿੰਦੇ 17 18 ਕਿਰਦਾ ਹੁੰਦਾ। ਤੇ ਤੁਹਾਨੂੰ ਦੱਸਦੇ ਆ ਵੀ ਵੀਡੀਓ ਕੱਟੀ ਗਈ, ਮੈਂ ਇਕੱਲਾ ਹੀ ਬੋਲੀ ਗਿਆ। ਜਿਵੇਂ 17 18 ਕਿਰਦਾ ਹੁੰਦਾ, ਪਰ ਉਹ ਆਪਣੇ ਹਰਪ੍ਰੀਤ ਸਿੰਘ ਨੇ ਇੰਨਾ ਸੋਹਣਾ ਚੱਕਿਆ, 53 ਮਣ ਆਪਣਾ ਝੜ ਗਿਆ ਸੀਗਾ। ਤੇ ਐਤਕੀ ਵੀ ਵੀਰ ਕਮੈਂਟ ਕਰੀ ਜਾਂਦੇ ਵੀ ਡਿੱਗਿਆ, ਵੀ ਐਤਕੀ ਬਚ ਗਿਆ ਜਮਾ, 9 ਪਰ 9 ਖੜਾ। ਤੇ ਮੀਂਹਾਂ ਦੇ ਵਿੱਚ ਆ ਗਿਆ, ਮੀਂਹ ਦੇ ਵਿੱਚ ਉਹਦੀ ਕਟਾਈ ਜ਼ਿਆਦੇ ਹੋ ਗਈ, ਮੀਂਹ ਨੇ ਕੁੱਟ ਕੁੱਟ ਨੂੰ ਦੂਹਰਾ ਕਰ ਰੱਖਿਆ, ਕਮਲਾ ਜਿਹਾ ਹੋ ਗਿਆ ਸੀ। ਚੱਲਿਆ ਤਾਂ ਬਹੁਤ ਔਖਾ ਤੇ ਪਰ ਹਾਈਟ ਨਹੀਂ ਉਹਨੇ ਕਰੀ ਜ਼ਿਆਦੇ, ਤਾਂ ਕਰਕੇ ਹੁਣ ਆਪਾਂ ਐਤਕੀ ਉਹ ਬੰਦਾ ਆਪਣਾ ਲਿਹਾਜੀ ਆ ਇੱਥੋਂ ਨਾਲ ਦੇ ਪਿੰਡ ਤੋਂ ਆ, ਤੇ ਉਹ ਲਿਹਾਜ਼ ਥੋੜੀ ਜ਼ੋਰ ਜ਼ਿਆਦੇ ਪਾਈ ਜਾਂਦਾ, ਤਾਂ ਐਤਕੀ ਫਿਰ ਉਹ ਤੋਂ ਵਢਾਵਾਂਗੇ। ਤੇ ਕੁਸਵਾਨ ਬਾਈ ਹੋ ਸਕਦਾ ਹਰਪ੍ਰੀਤ ਤੋਂ ਵਢਾ ਲਈਏ। ਤੇ ਊਂ ਜਾਣੀ ਵਢਾਈ ਵਢੂਈ ਪੱਖੋਂ ਆਪਾਂ ਉਹ ਮਸ਼ੀਨ ਤੋਂ ਸੰਤੁਸ਼ਟ ਸੀਗੇ। ਤੇ ਰੇਟ ਵੀ ਬਾਈ ਨੇ ਬਹੁਤ ਜਾਇਜ਼ ਲਿਆ। ਮੰਨ ਲਓ ਜਿਵੇਂ ਡਿੱਗਿਆ ਸੀ ਝੋਨਾ, 2 ਦਿਨਾਂ ਦੇ ਵਿੱਚ 7 ਕਿੱਲੇ ਵੱਢੇ ਸੀ। ਹੁਣ ਹੈਰੀ ਨੂੰ ਚੱਕਣ ਆਏ ਆ ਇੱਥੋਂ ਆਪਾਂ ਲਿਹਾਜੀ ਨੂੰ, ਤੇ ਹੁਣ ਚੱਲੇ ਆ ਲੈਣ ਉਹ। ਇੱਕ ਮਿੰਟ। ਲਓ ਜੀ ਸਾਥੀ ਸੱਜਣ, ਚੜਾਈ ਜੀ ਬਾਹਲੀ ਚਾਤੂ ਤੱਕ ਤਾਂ ਕਹਿਣੀ ਵੀ ਕਲੀਆਂ ਕੁਲੀਆਂ ਠੋਕ ਕੇ ਜਾਂਦਾ ਬਰਾੜ ਦਾ।
ਨਹੀਂ ਨਹੀਂ, ਕੋਈ ਚੜਾਈ ਚੜੂਈ ਨਹੀਂ।
ਤੇ ਤਿਆਰ ਤਾਂ ਹੋਣਾ ਹੀ ਹੁੰਦਾ ਕਰ।
ਲੈ ਵੀ ਇੱਥੋਂ ਚੱਕਣੇ ਕਾਰ ਇੱਥੇ ਜਹਮਣ ਕੋਲੇ ਆ, ਤੇ ਕੀ ਕਹਿੰਦੇ ਹੁੰਦੇ ਆ ਉਹਦੇ ਦੇ ਐਫੀ ਉਫੀ ਡਾਇਟ ਅੱਜ ਪੱਕੇ ਪਰਨੋਟ ਭਰੇ ਹੋਣੇ DI ਦੇ। ਤੇ ਮਨਦੀਪ ਸਿੰਘ ਨੇ ਤਾਂ DI ਦੇ ਦਰਸ਼ਨ ਹੀ ਨਹੀਂ ਪਾਏ ਹਨਾ
ਹਾਂ, ਮੈਂ ਨਹੀਂ ਪਾਈ, ਨਾ ਚਲਾਇਆ ਤੇ ਨਾ ਹੀ ਮੈਂ ਐਵੇਂ ਹੱਥ ਨੇੜੇ ਹੋਇਆ ਤੇ।
ਯਾਰ। ਤੇ ਜਿਹੜਾ ਆਪਣਾ ਇਹ ਸਰਦਾਰ 265 ਉਹ
ਉਹਦੇ ਹੁਣ ਮੈਂ ਕਹਿੰਨੇ ਦਾ ਲੈ ਕੇ ਗਿਆ ਤੇ ਵਧੀਆ ਮਲਾਈ ਬਣਾਈ ਆ ਵਧੀਆ।
ਤੇ ਸਾਡੇ ਨੇ ਤਾਂ ਖਿੱਚੇ ਨਹੀਂ।
ਨਾ ਨਾ,
ਲਓ ਟਰੈਕਟਰ ਆ ਗਿਆ ਸੀ ਮਿੱਤਰੋ, ਮੋੜਨ ਲੱਗ ਗਈ ਗੱਡੀ। ਤੇ ਅਸੀਂ ਗੱਲ ਇਹ ਕਰਦੇ ਸੀ ਵੀ ਇਹਨਾਂ ਕੋਲੇ 275 ਹੈ ਪੁਰਾਣਾ ਮਾਡਲ, ਲੋ ਸਪੀਡ B 275, ਉਹ ਹੋਊਗਾ ਤੁਹਾਡਾ 90 92 ਮਾਡਲ ਹਨਾ?
90 91 ਮਾਡਲ।
ਹਾਂ 91 ਮਾਡਲ।
ਹੂੰ।
ਸ਼ੋਰੀ ਦੀ ਸ਼ਿਕਾਇਤ ਉਹਨੂੰ ਹੈਗੀ ਹੈ, ਕੋਈ ਸ਼ੱਕ ਨਹੀਂ, ਪਰ ਤਕੜਾ ਉਹ ਬਹੁਤ ਜ਼ਿਆਦਾ ਤਕੜਾ। ਇੱਕ ਤਾਂ ਲੋ ਸਪੀਡ ਆ ਕੇ ਥੋੜਾ ਜ਼ੋਰ ਉਹੀ ਵੱਧ ਜਾਂਦਾ। ਜਿਹੜਾ ਇਹ ਆ ਗਿਆ 265 ਆਪਾਂ ਲਿਆ ਜਿਹੜਾ, ਇਹ ਸਾਲਾ ਮੇਰਾ ਜੀ ਕਰਦਾ ਵੀ ਪੰਪ ਖੁੱਲ ਕੇ ਤੇ ਚੱਲ ਕਾਲਿਆਂ ਵਾਲੀ ਚੱਲ ਗਈ ਕਰਾਂ।
ਇਹ
ਤੇ ਪੂਰਾ ਮਨ ਬਣ ਗਿਆ ਸੀਗਾ ਵੀ ਕਾਲਿਆਂ ਵਾਲੇ ਨੂੰ ਕਰਾ ਲਿਆਈਏ, ਬਸ ਥੋੜੀ ਕਸਰ ਮਾਰ ਗਈ।
ਅੱਛਾ, ਠੀਕ ਹੈ,
ਫੇਰ ਮੈਂ ਕਿਹਾ ਨਹੀਂ ਯਾਰ, ਇੱਕ ਤਾਂ ਰੀਨਲ ਰਹਿਣ ਦੇਗੇ ਕਿ ਨਹੀਂ ਵੀ ਹੈਰੀ
ਸਹੀ ਹੈ।
ਜਸਮਨ ਕਿੱਥੇ ਆਏ ਨੇ ਜੀ?
ਜਸਮਨ ਨਹੀਂ ਆਇਆ, ਉਹ ਮਸ਼ੀਨ ਮਸ਼ੂਨ ਲਈ ਫਿਰਦੇ ਨੇ। ਤੇ ਹੁਣ ਇਹ ਹੈਰੀ ਵੀ ਕਹਿੰਦਾ ਰਹਿਣ ਦੇ, ਤੇ ਅਸੀਂ ਤਾਂ ਹੀ ਅਸੀਂ ਆ ਵੀ ਰਹਿਣ ਦਈਏ ਪੰਪ ਕਰਾਉਣ ਨੂੰ। ਤੇ ਪੰਪ ਬਿਨਾਂ ਵੀ ਗੱਲ ਉਹਦੀ ਬਣ ਨਹੀਂ ਰਹੀ, ਐਵੇਂ ਆਖੀਏ ਜ਼ੋਰ ਜ਼ਾਰ ਤਾਂ ਨਹੀਂ ਲਾਉਂਦਾ। ਟਰਾਲੀ ਨੂੰ ਕੱਲੀ ਨੂੰ ਚੰਗਾ, ਟਰਾਲੀ ਨੂੰ ਤਾਂ ਬਹੁਤ ਵਧੀਆ ਪੱਟ ਕੇ ਲਿਆ ਉਹਦੇ ਗੁਰਤੇਜ ਕੇ ਵਾਹਨ ਚੋਂ ਪਹਿਲੇ ਹਾਈ 'ਚ ਪਾੜਦਾ ਹੀ ਤੁਰਿਆ।
ਅੱਛਾ।
ਤੇ ਹੁਣ ਅੱਜ ਆਪਾਂ ਇੱਕ ਤਾਂ ਉਹਦੇ ਹੁੱਕ ਲਾਉਣੀ ਹੈ ਤੇ ਤੁਹਾਨੂੰ ਟਰੈਕਟਰ ਦੇ ਦਰਸ਼ਨ ਵੀ ਕਰਾਵਾਂਗੇ। ਬਿਜੀ ਬਹੁਤ ਚੱਲ ਰਹੇ ਆ, ਐ ਘੰਟੇ ਨਹੀਂ, ਇੱਕ ਤਾਂ ਬੰਦਾ ਕਹਿੰਦਾ ਦਿਨ ਉਂਗਲਾਂ ਤੇ ਗਿਣੇ ਬੈਠੇ ਆ, ਅਸੀਂ ਘੰਟੇ ਗਿਣੀ ਬੈਠੇ ਆ ਵੀ ਅੱਜ ਅਸੀਂ ਇੰਨੇ ਘੰਟੇ ਇੱਥੇ ਪਹੁੰਚਣਾ ਤੇ ਇੰਨੇ ਮੈਂ ਇੱਥੇ ਪਹੁੰਚਣਾ।
ਤੇ ਹੁਣ ਅਸੀਂ ਚੱਲਦੇ ਆਂ ਪੈਸੇ ਦੇਣ। ਟਰੈਕਟਰ ਸੇਲ ਪਰਚੇਜ ਕਿਹੜੇ ਬਾਬਾ ਸ਼੍ਰੀ ਚੰਦ ਮਲੋਟੋ ਮੰਡੀ ਤੋਂ ਲਿਆ। ਊਂ ਸਾਨੂੰ ਕਿਤੋਂ ਟਰੈਕਟਰ ਨਹੀਂ ਬਣਿਆ ਕੋਈ, ਬਹੁਤ ਭਕਾਈ ਕਰੀ, ਤੁਹਾਨੂੰ ਪਤਾ ਉਦੋਂ ਵੀ ਲੱਭਦੇ ਸੀ। ਤੇ ਹੁਣ ਆਲੂਆਂ ਕਰਕੇ ਤੇ ਇੱਕ ਮੰਨ ਲਾ ਵੀ ਸੁਪਰ ਸੀਡਰ ਪਾਇਆ ਹੁੰਦਾ, ਬੀਜ ਫੋੜਾ ਜਾਣਾ ਹੁੰਦਾ ਤੇ ਉਹ ਬਹੁਤ ਔਖੇ ਹੋਈਦਾ, ਕਿਉਂਕਿ ਹਰੇਕ ਦੇ ਆਹ ਰੁੱਤ 'ਚ ਟਰੈਕਟਰ ਬਿਜੀ ਹੁੰਦੇ ਆ। ਹੁਣ ਅੱਗੇ ਨਾਲ ਨਾਲ ਤੁਹਾਨੂੰ ਕੰਮ ਕਾਰ ਦਿਖਾਵਾਂਗੇ। ਹੁਣ ਅਸੀਂ ਚੱਲਦੇ ਆਂ। ਤੇ ਹਜੇ ਜਗਜੀਤ ਸਿੰਘ ਵੀ ਤਿਆਰ ਸੀਗਾ, ਉਹਨੂੰ ਵੀ ਨਹੀਂ ਫੋਨ ਲਾਇਆ ਗਿਆ, ਤੇ ਰਣੀ ਸਿੰਘ ਝੀਂੜ ਵਾਲੀ ਵਾਲਾ ਵੀ ਤਿਆਰ ਸੀ। ਫੇਰ ਮੈਂ ਕਿਹਾ ਜਿੰਨੇ ਬੰਦੇ ਵੱਧ ਹੋਣਗੇ ਕੰਮ ਘੱਟ ਹੋਣਗੇ। ਆਪਾਂ ਪਹਿਲਾਂ ਬੈਂਕ ਚੱਲ ਗਏ, ਹੁਣ ਪੇਮੈਂਟ ਕਢਾਈਏ ਪਹਿਲਾਂ। ਆਨਲਾਈਨ ਕਰਕੇ ਮੈਂ ਤਾਂ ਕਦੇ ਚੈੱਕ ਭਰਨਾ ਹੀ ਭੁੱਲ ਗਿਆ ਵੇਖ ਲਾ, ਆਨਲਾਈਨ ਹੀ ਕਰੀ ਜਾਈਦੀਆਂ ਟ੍ਰਾਂਜੈਕਸ਼ਨ। ਨਹੀਂ ਮਨਦੀਪ ਸਿੰਘ?
ਸਹੀ ਹੈ ਬਾਈ।
ਕੰਮ ਹੀ ਖਤਮ ਹੋ ਗਿਆ, ਕੈਸ਼ ਤਾਂ ਵੇਖਾਂਗੇ ਹੀ ਅੱਜ, ਮੈਨੂੰ ਲੱਗਦਾ ਬਹੁਤ ਟਾਈਮ ਆ। ਕੀ ਲਿਖਿਆ? ਮਾਂ ਬੋਲੀ
ਮਾਂ ਬੋਲੀ ਬਚਾਉਣ ਲਈ ਤਾਲਮਾਂ ਨੂੰ ਸਲਾਮ।
ਤਾਮਲਾਂ ਨੂੰ ਸਲਾਮ। ਤਾਮਲ ਵਾਲਿਆਂ ਨੇ ਉਹਨਾਂ ਨੇ ਬਚਾਈ ਹੋਣੀ ਮਾਂ ਬੋਲੀ, ਸਮਝ ਗਿਆ?
ਤਾਮਲਾ ਹੁਣ ਆਪਾਂ ਨੂੰ।
ਤਾਮਲ ਵਾਲੇ ਸਮਝ ਗਿਆ ਕਿ ਨਹੀਂ ਲੱਗਿਆ ਪਤਾ?
ਤਾਮਿਲ ਨੇ ਜਿਹੜੇ ਤਾਮਿਲ ਲੋਕ ਆ,
ਉਹਨਾਂ ਨੇ ਆਪਦੀ ਮਾਂ ਬੋਲੀ ਕਾਇਮ ਰੱਖੀ ਹੈ ਤੇ ਆਪਾਂ ਗਵਾਈ ਜਾਂਦੇ ਆ।
ਅੱਛਾ। ਆਹੋ, ਆਪਣੇ ਹੁਣ ਲੋਕ ਹੋਰ ਅੰਗਰੇਜ਼ ਬੜੀ ਬੈਠੇ।
ਠੀਕ ਹੈ ਯਾਰ। ਮਾਣੇ ਦੇ ਮੋਟਰਸਾਈਕਲ ਵਾਲਾ ਨੰਬਰ ਆ ਉਹਨੇ ਆ ਉਹ ਲਿਆ ਸੀ ਸਪਲੈਂਡਰ ਦਾ ਉਦੋਂ ਉੱਡ ਕੇ 0770।
0 7।
ਆਹ ਕਵਾੜ ਬਹੁਤ ਤਕੜਾ ਬਣ ਗਿਆ ਨਾ, ਇਹਦਾ ਸਿਰਾ ਹੀ ਲੱਗ ਗਿਆ ਬਾਹਰੇ ਬਾਹਰ।
ਹਾਂ,
ਔਲਖ ਪਿੰਡ ਮੁਕਤਸਰ ਰੋਡ ਤੇ ਬਹੁਤ ਤਕੜਾ ਸਮਾਨ ਆ। ਪੰਜ ਛੇ ਤਾਂ 9 11 ਖੜੇ ਆ ਇੱਥੇ, ਕਿਸੇ ਨੇ ਕੋਈ ਸਮਾਨ ਲੈਣਾ ਹੋਵੇ। ਮਲੋਟ ਨਾਲੋਂ ਵੀ ਆਦੇ ਭਾਅ ਚ ਬਣਦਾ। ਆ ਜਾ ਮਾੜਾ ਜਿਹਾ ਵੇਖ ਆਈਏ ਇੱਥੇ ਵੀ ਹੁੱਕਾਂ ਹੱਕਾਂ ਹੁੱਕ ਵੀ ਲੈਣੀ ਨਾ DI ਦੀ ਆਪਾਂ।
ਉਹ ਵੀ ਲੈਣੀ ਆ।
ਸੋ 9 11 ਦੀ ਪੁੱਛਣੀ।
ਹਾਂ,
ਦੇਖ ਸਮਾਨਾ ਪਿਆ ਯਾਰ। ਚਲੋ ਬਈ ਇੱਧਰ ਹੀ ਚਲੋ। ਹਾਂ ਕਮਾਲਾਂ ਹੀ ਹੋਣਾ ਪੰਗਾ।
ਇਹ ਛੁੱਟੀਆਂ ਪਈਆਂ ਵੇਖ ਕਬਾੜ ਦਾ ਉਹ ਆਏ।
ਕੀ ਹੈ? ਹਾਂ DI ਦਾ ਸਾਰਾ ਕੁਝ ਹੀ ਪਿਆ ਹੈ। DI ਦਾ ਲੈਣਾ ਹੋਵੇ ਤਾਂ
ਤੈਨੂੰ ਕਿਹਾ ਲਿੰਕ ਲਾ ਲਿਆਉਣੀ ਸੀ ਆਪਾਂ।
ਲਿੰਕ ਕੀ ਕਰਦੇ, ਬਦਲ ਲੈਂਦੇ।
ਤੇ ਹੋਰ ਆ।
ਆਹ ਠੀਕ ਹੈ, ਜਾਂ ਕੋਈ ਹੋਰ ਵੇਖ ਕੇ ਖੜਿਆ ਨਾ।
DI ਦੀ ਸਾਰਾ ਹੋਰ ਹੀ ਹੋਵੇ ਪੰਗਾ। ਬਹੁਤ ਜ਼ਿਆਦਾ ਸਮਾਨ ਪਿਆ, ਬਹੁਤ ਜ਼ਿਆਦਾ। ਇੰਨਾ ਗਾ ਮਲੋਟ ਨਹੀਂ ਸਵਾਦ ਆਉਂਦਾ ਜਿੰਨਾ ਇੱਥੇ ਆਈ ਜਾਂਦਾ ਸਮਾਨ ਦਾ। ਠੀਕ ਆ ਯਾਰ।
ਉਹ ਮੈਂ ਕਿਤੇ ਕਿੱਧਰ ਤੁਰਿਆ ਹਨਾ।
ਟਰੈਕਟਰ ਹੀ ਖੜਿਆ ਸਾਫ ਤੇ ਕੋਈ ਸਮਾਨ ਲੈਣਾ ਹੋਵੇ ਹਣੀ। 45 11 ਦੀ ਸ਼ੋ 59 11 ਦੀ ਲੱਗੀ ਲਗਾਈ ਖੜੀ ਹੈ, ਕਹਿੰਦੇ ਲਾ ਲਓ। ਉਹ ਖੜੀ ਹੋਏ ਬਹੁਤ ਸਾਫ਼ ਲੱਗਦੀ 45 ਦੀ ਤਾਂ, ਟੈਂਕੀ ਬੜੀ ਵਧੀਆ ਲੱਗਦੀ।
ਉਹ ਗਾਂਹ ਖੜੇ ਆ।
ਬਹੁਤ ਸਮਾਨ ਆ ਯਾਰ ਨਾ, ਗੇਅਰ ਗੂਰ ਦਾ A to Z ਚੀਜ਼ ਮਿਲੀ ਜਾਂਦੀ ਆ। ਅਗਲਾ ਫੋਰਡ ਖੁੱਲ੍ਹਾ ਪਿਆ ਫਾਰਮ ਟਰੱਕ ਆ, ਸੋਨਾਲੀਕਾ ਦਾ ਇੰਜਨ ਪਿਆ, 3 ਸਿਲੰਡਰ ਜੀਟਰ ਵਾਲਾ।
ਇੱਕੋ ਹੀ ਹੁੰਦੀ ਹੈ ਇਹ।
ਯਾਰ। ਹਾਂ, ਕਹਿੰਦੇ 45 ਗੇਅਰਾਂ ਦੇ 59 ਗੇਅਰਾਂ ਦੀ ਇੱਕੋ ਹੁੰਦੀ ਹੈ ਸ਼ੋ। ਕਾਈਂਡ your information, ਕੱਲੀ ਟੈਂਕੀ ਦਾ ਫਰਕ ਹੁੰਦਾ ਜੀ। ਗਲੀ ਗੁਲੀ ਤਾਂ ਨਹੀਂ ਲੱਗਦੀ ਹਨਾ। ਬਾ ਯਾਰ ਆਹ ਸੰਦ ਬੜਾ ਔਖਾ ਹੁੰਦਾ ਪੂਰਾ ਕਰਨਾ, ਜਾਲੀਆਂ ਜੂਲੀਆਂ ਜਿਹੀਆਂ। ਇਹ ਡੈਂਟਿੰਗ ਪੇਂਟਿੰਗ ਵਾਲਾ ਕਰ ਦੂਗਾ।
ਗਾਂਹ ਵਾਲੇ ਦਾ ਵੇਖ ਲੈਂਦੇ। ਉਹ ਖੜਾ ਇੱਕ ਉਹ।
ਹੋਰ ਵੀ ਖੜਾ, ਉਹ ਖੜੇ ਦੋ। ਆਹ ਖੜਾ DI ਦਾ ਹਿੱਸਾ ਪਿਆ, ਕਿਸੇ ਨੇ ਲਾਉਣਾ ਵੀ ਇੰਜਨ ਪਿਆ।
ਇੰਜਨ ਵੀ ਇਹਨਾਂ ਦਾ ਚੰਗੇ ਮਿਲ ਸਕਦੇ ਕਿ ਨਹੀਂ?
ਹਾਂ ਵੇ DI ਦਾ ਵਧੀਆ ਹਿੱਸੇ ਪਏ ਕਿ ਨਹੀਂ। ਤੇਲ ਬ੍ਰੇਕਾਂ ਵਾਲਾ ਹਿੱਸਾ ਪਿਆ ਤਾਂ ਇਹ। ਜੇ ਕਿਸੇ ਨੇ ਲਾਉਣਾ ਹੋਵੇ ਆਪਣੇ ਦੇ ਕਲਾਸ ਕਰਦੇ 475 DI 295 ਖੜਾ ਤਾਂ ਉਹਦਾ ਇੰਜਨ ਅੱਜ ਹੀ ਲੈ ਚੱਲਾਂਗੇ ਆਪਾਂ। 35 22 ਖੜਾ ਵੀਰੇ, 59 11 ਆਪ ਚੰਗਾ ਖੜਾ ਯਾਰ ਹੈਂ।
ਹੋਰ।
ਰੰਗ ਰੁੰਗ ਹੋਇਆ ਲੈ, ਹੱਥ ਪੱਲਾ ਮਾਰ ਕੇ ਚਲਾਉਣਾ ਹੋਵੇ ਤਾਂ।
ਇੰਜਨ ਆਪਣੇ ਦਾ ਲਾ
ਮਿਲਣ ਨੂੰ ਨਿਊ ਹਾਲੈਂਡ ਤੋਂ ਆਈ ਜਾਂਦਾ ਕੰਪਨੀ ਤੋਂ ਫੋਨ ਦੇ ਦੀ ਦੂਜੂ ਯੈਂਕੀ ਬਣਾ ਦੇ ਪਰ ਇਹ ਕਿਹੜਾ ਖੜਾ ਸ਼ਕਤੀਮਾਨ। ਇਹੋ ਜਿਹੇ ਟਰੈਕਟਰਾਂ ਦਾ ਸਮਾਨ ਬਹੁਤ ਔਖਾ ਮਿਲਦਾ ਹੁੰਦਾ ਵੈਸੇ, ਭਾਵੇਂ DI ਆ, ਮਹਿੰਦਰਾ ਹੀ ਬਣਿਆ ਨੇ। ਆਹ ਪਈ ਆ ਇੱਕ ਸ਼ੋ ਸੱਚ।
ਉਹ ਬਾਹਲਾ ਰੰਗ ਹੋਇਆ।
ਚੱਲ ਯਾਰ ਆਹ।
ਉਹਦਾ ਤਾਂ ਵਾਲਾ ਟਾਪਾ ਹੈ, ਵੇਖ ਜੀ। ਕਿੱਥੇ?
ਹਾਂ, ਤਾਂ ਵਾਲਾ ਟਾਪਾ ਇਹਦਾ ਨਹੀਂ ਸਹੀ, ਇਹਦਾ ਫਿਰ ਅੱਡ ਦਾ ਹੋ ਜੂਗਾ।
ਉਹ ਉੱਥੇ ਪਏ ਆ, ਉੱਥੇ ਪਏ ਹੋਣੇ ਆ।
ਚੱਲ ਚੱਲ।
ਜਾਂ 911 ਦੀ ਤਾਂ ਪਈ ਹੋਣੀ ਆ।
ਚਲੋ ਜੀ ਚਲੋ ਮਾਲਕੋ। ਆਹ ਟਰੈਕਟਰਾਂ ਦਾ ਖਰਚਾ ਬਹੁਤ ਘੱਟ ਆ, ਜਮਾ ਜਾਇਜ਼। ਫੋੜ ਆ ਲੈਫਟ ਲੁਫਟ ਨਾਲੀ ਤੇ ਆਪਾਂ ਭਕਾਈ ਕਰੀ ਗਏ। ਚੱਲ ਇੱਥੇ ਲੈ ਆ, ਪਤਾ ਸੀ ਆਉਣਾ ਹੀ ਸੀ ਤੇ ਬਣੀ ਤਣੀ ਖੋਲ ਜਾਂਦੇ। DI ਦੇ ਨਾਲੋਂ ਲਿੰਕਾਂ ਲੁੰਕਾਂ ਸਾਰਾ ਕੁਝ ਯਾਰ। ਇੱਧਰ ਮਲੋਟ ਆ ਜੀ ਤੇ ਇੱਧਰ ਹੈਗਾ ਮੁਕਤਸਰ ਸਾਹਿਬ। ਬਾਕੀ ਅਸੀਂ ਜਾ ਕੇ ਦਈਏ ਬਾਈ ਹੋਰਾਂ ਨੂੰ ਪੈਸੇ।
ਉਹ ਦਿੱਤਾ ਉਹ ਤੇਲ ਤੂਲ ਵੇਲੇ ਹੀ ਆਇਆ ਸੀ ਉਦੋਂ ਘਰੇ।
ਚਲੋ ਵਧੀਆ ਆ। ਮਗਰਾੜ ਵੇਖ ਕਿੱਡਾ ਸਾਫ਼ ਪਿਆ ਹੈ।
ਆਪਣੇ ਕੋਲ ਤਾਂ ਹੈਗਾ ਫਿਰ।
ਕੁਛ ਵੀ ਆ ਜਮਾਂ ਕੁਛ ਵੀ ਨਹੀਂ ਹੋਇਆ ਲੈ ਨਾਟਕ ਦੇ ਮਗਰਾੜ ਨੂੰ ਰੀਨਲ। ਬਹੁਤ ਚੀਜ਼ਾਂ ਖੜੀਆਂ ਯਾਰ ਨਾ। ਆ ਯਾਰ ਹੁਣ ਪਤਾ ਲੱਗਿਆ 36 30 ਬਣਾ ਦਾ ਮੈਂ ਨਾ ਕੋਈ ਟਰੈਕਟਰ ਹੋਰ ਲਿਆ ਹੋਵੇ, ਕੋਈ ਚੀਜ਼ ਤੈਨੂੰ ਨਜਾਇਜ਼ ਪੈਸੇ ਲਾਉਣ ਦੀ ਲੋੜ ਨਹੀਂ, ਇੱਥੋਂ ਆ ਕੇ ਲੈ ਜਾ ਕਵਾੜ ਚੋਂ।
ਉਹ ਦਿਖੀ ਜਾਂਦਾ।
ਉਹ 36 30 ਦਾ ਸਾਲਾ ਲਹੂ ਪੀਂਦਾ, ਉਹ ਨਹੀਂ ਸਵਾਦ ਆਉਂਦਾ ਕੋਈ। ਪਰਸੋਂ ਮੰਦੀ
ਰੌਲਾ ਇਹ ਆ, ਇਹ ਜਿਵੇਂ ਹੁਣ ਇਹ ਚੀਜ਼ਾਂ ਦੀ ਪਰਖ ਮਿਸਤਰੀ ਨੂੰ ਆਊਗੀ, ਹੋਰ ਤੇਰੇ ਮੇਰੇ ਵਾਂਗੂ ਕਾਹਦੀ ਆਜੂ।
ਆਪਾਂ ਨੂੰ ਥੋੜਾ ਔਖਾ ਹੁੰਦਾ। ਇਹ ਲਾ ਜਾਂਦੇ ਨੇ ਸਵਰਾਜ ਵਾਲੇ ਨਾ, ਪਸੰਦ ਨਹੀਂ ਨਾ ਕਰਦੇ ਆਵਾਜ਼ ਨੂੰ।
ਹੂੰ।
ਕੀ ਆ ਬਹੁਤ ਨਾ ਟਾਮ ਹੀ ਟੁੱਟ ਜਾਂਦੇ ਆ। ਛੋਆਂ ਹੀ ਛੋਆਂ ਪਈਆਂ, ਟਾਪੇ ਪਏ ਆ ਪੁਰਾਣੇ ਸੋਨਾਲੀਕਾ ਦੇ। ਠੀਕ ਆ ਯਾਰ, ਰੈਡੀਏਟਰ ਬਹੁਤ ਸਾਫ਼ ਪਏ ਆ ਕਈ ਹਨਾ। ਇਹਦੇ ਜਾਲੀ ਜੂਲੀ ਇਹਦੀ ਲਾਹ ਕੇ ਲੈ ਜੇ। ਉਹ ਉੱਥੇ ਕੱਟ ਲੱਗਿਆ ਇੱਕ ਤਾਂ।
ਉਹ ਪਰਾਂ ਪਈ ਇੱਕ।
ਸਹੀ ਆ, ਮਾੜੀ ਨਹੀਂ ਸ਼ੋ।
ਉਹ ਕਾਹਦਾ ਸੀਸਾ ਆ? ਉਹ ਵੀ ਜੜਾ ਸਕਦਾ ਹੈ ਗੁਰਿੰਦਰ ਤੂੰ ਡੀਆਈ ਦੇ।
ਸੱਚ ਆਪਣੇ ਓਏ DI ਦਾ ਸੀਸਾ ਟੁੱਟਿਆ ਹੈਗਾ।
ਕਿੱਥੇ ਆ?
ਸੀਸਾ।
ਆ ਪਤਾ ਨੀ ਕਿਹਦਾ ਕਾਹਦਾ ਪਿਆ ਢੱਕਣ ਜਿਹਾ।
ਸੱਚ DI ਦਾ ਸੀਸਾ ਵੇਖੀ ਚੰਗਾ, ਹੁਣ ਯਾਦ ਰੱਖੀ ਰੀਨਲ। ਕਿਹੜੀ ਗੱਲ ਕਰਦਾ ਤੂੰ ਯਾਰ? ਇੰਟਰਕੂਲਰ ਪਏ ਮਿੱਤਰੋ, ਆ ਵੇਖੋ ਲੈ।
ਉਹ ਕਾਹਦਾ ਸੀਸਾ ਪਿਆ ਹੈ?
ਠੀਕ ਆ ਯਾਰ, ਕਿੱਥੇ ਆ?
ਉਹ ਵੀ ਪਿਆ ਸਾਹਮਣੇ ਕੰਧ ਨਾਲ।
ਉਹ ਵੱਡਾ ਸੀਸਾ, ਉਹ ਕੀ ਪਤਾ ਕਾਹਦਾ। ਮਗਰਾੜ ਮਗਰੂੜ ਬਈ ਯਾਰ ਹਨਾ। ਆ ਲੈ ਰੀਨਲ DI ਦੇ ਮਗਰਾੜ ਹੀ ਪਏ ਆ। ਆ ਸਟਿੱਕਰ ਸਟੁੱਕਰ ਲੱਗੇ ਵੱਡੇ DI ਦੇ ਮਗਰਾੜ, ਆਈਸ਼ਰ ਦੇ, ਫਾਰਮ ਟਰੱਕ ਦੇ ਮਗਰਾੜ ਰੀਨਲ। ਬਹੁਤ ਸਮਾਨ ਪਿਆ ਬਰਾੜ। ਆਹ ਸ਼ੋਆਂ ਨਹੀਂ ਕੰਮ ਆਪਣੇ ਉਹ, ਆਹ ਸ਼ੋਅ ਵਧੀਆ ਯਾਰ ਹਨਾ, ਗਲੀ ਗੁਲੀ ਵੀ ਨਹੀਂ। ਬਸ ਰੌਲਾ ਉਹੀ ਹੈ ਨਾ, ਮਾੜੀ ਮੋਡੀਫਾਈ ਕਰਾਉਣੀ ਪੈਣੀ ਆਪਾਂ ਨੂੰ ਯਾਰ, ਪੇਂਟ ਕਰਾਉਣਾ ਪੈਣਾ ਮਾੜਾ ਮੋਟਾ। ਇਹ ਕਬਜੇ ਕੁਬਜੇ ਵੀ ਠੀਕ ਹੈ ਹਨਾ।
ਆ ਮਗਰਾੜ ਜਮਾ ਹੀ ਰੀ ਨਵੇਂ ਪਏ।
ਪਹਿਲਾਂ ਵਾਲੀ ਸ਼ੋਅ ਕਿੱਧਰ ਗਈ?
ਹੈ
ਹੈ ਨੀ।
ਹੀ ਨਹੀਂ ਸੀ।
ਆ ਮਗਰਾੜ ਵੇਖ ਕਿੱਡੇ ਵਧੀਆ ਤੇਰੇ ਹਿੱਲੀ ਜਾਂਦੇ ਸੱਚ ਲੈ।
ਇਹ ਕਿਹੜੇ ਦੇ ਆਹ? ਆਹੋ,
ਇਹ ਹੈ ਤਾਂ ਵੱਡੇ 75 ਦੇ ਆ ਤਾਂ 475 ਦੇ।
ਇਹ ਨਹੀਂ ਆਉਣੇ, ਉਹਦੇ ਨਹੀਂ ਆਉਣੇ ਦੋ। ਅੱਛਾ,
ਟਾਇਰ ਵਾਲੇ ਅੰਦਰ ਲੁਕ ਜਾਂਦੇ ਯਾਰ, ਪਾ ਤਾਂ ਲੈਂਦੇ ਲੋਕ, ਇਹ ਸੋਹਣੇ ਨੀ ਲੱਗਦੇ।
ਪਰ ਇਹ ਵੀ ਨਵੇਂ ਹੀ ਆ।
DI ਦੀ ਸ਼ੋਅ ਨਾਲ ਸ਼ੀਸ਼ਾ ਹੀ ਵੇਖ ਤੂੰ, ਤੇ ਉਹਨੇ ਸ਼ੋਅ ਪੁੱਛ ਕੇ ਤੇ ਚੱਲ ਗਏ ਫਿਰ।
ਮੈਂ ਰਾਤ ਨਹੀਂ ਕੋਲ ਲਾਉਂਦਾ। ਤਿੰਨ ਚੀਜ਼ਾਂ ਤਾਂ ਮਹਾਂ ਪੂਰੀਆਂ ਕਰਾਂਗਾ।
ਲੈ ਤਾਂ ਲਿਆ ਹੁਣ ਤਿੰਨ, ਹੁਣ ਹੈ ਹੀ ਨਹੀਂ ਸਾਫ਼, ਕੀ ਕਰੀਏ ਦੱਸ। ਲੈ ਬਈ ਤੁਸੀਂ ਤਾਂ ਕਹਿਣਾ ਸਰਫੇ ਵਾਲੀ ਹੁੱਕ ਲਈ, ਪਰ ਜਿੱਡੇ ਕ ਆਪਾਂ ਮਗਰ ਸੰਦ ਪਾਉਣੇ ਬਹੁਤ ਆ। ਇਹ ਸਾਰੀ 1400 ਦੀ ਪਈ, ਸਣੇ ਕਿੱਲੀਆਂ ਸਣੇ ਸਟੱਡ।
ਕਿੱਲੀਆਂ ਤਾਂ ਲਈਆਂ ਨਹੀਂ ਭਰਾਵਾ।
ਕਿੱਲੀ ਦਾ ਆਵੇ ਵੱਡਾ ਗੁੱਲਾ ਇੱਕ, ਦੋ ਕਿੱਲੀਆਂ ਰਹਿ ਗਈਆਂ, ਉਹ ਆਪਾਂ ਲੈ ਲਾਂਗੇ, ਕੋਈ ਨਹੀਂ, ਉਹ ਨਵੀਆਂ ਲੈ ਲਾਂਗੇ। ਚਲੋ ਇੰਨਾ ਵੀ ਆਪਾਂ ਕਾਹਨੂੰ। ਲਓ ਜੀ ਮਿੱਤਰੋ, ਥੋੜੇ ਜਿਹੇ ਪੈਸੇ ਲਾ ਕੇ ਆਪਾਂ ਤੁਰ ਚੱਲੇ ਆਂ, ਕਿਉਂਕਿ DI ਦਾ ਪੱਕਾ ਨਹੀਂ ਪਤਾ, ਆਪਾਂ ਪੱਕਾ ਹੀ ਰੱਖਣਾ, ਕਈ ਵਾਰੀ ਵੇਚਣ ਦਾ ਹੀ ਪ੍ਰੋਗਰਾਮ ਬਣ ਸਕਦਾ।
ਚੱਲ ਸੇਵਕਾ, ਪੈਸਾ ਧੇਲਾ ਦੇ ਦਾ, ਡੰਡਾ ਫੱਟੀ ਰਹਿੰਦਾ ਸੀ, ਐਫੀਡੈਵਿਟ ਲੈ ਲਏ। ਹੁਣ ਪਾਉਣੇ ਚਾਲੇ। ਤੇ ਹੋਰ ਮਨਦੀਪ ਸਿੰਘ ਕੁਛ ਲੈਣਾ ਹੋਵੇ ਤੂੰ ਫੋਰ ਵੀਲ ਵਾਸਤੇ?
ਉਧਰ ਹੀ।
ਲੈ ਵੀ ਮਿੱਤਰ ਪਿਆਰੋ, ਲੈ ਆਏ ਸਾਰਾ ਸਮਾਨਾ, ਸਾਰਾ ਸਮਾਨਾ ਲਿਆਂਦਾ ਤੇ ਹੁੱਕ ਹੱਕ ਲਿਆਂਦੀ ਜਾਣੀ, ਪੈਸੇ ਪੂਸੇ ਦੇ ਦਿੰਦੇ, ਐਫੀਡੈਵਿਟ ਕਾਪੀ। ਤੇ ਹੁਣ ਅਸੀਂ ਬਾਈ ਜਾਂਟੇ ਕੋਲੇ ਖੜਾਇਆ ਹੋਇਆ ਟਰੈਕਟਰ, ਤੇ ਉਹਦੇ ਤੋਂ ਕੀ ਕੁਛ ਕਰਾਉਣਾ ਆਪਾਂ। ਡਰਾਈਵਰ ਫੱਟੀ ਲਿਆਂਦੀ, ਹੁੱਕ ਹੱਕ ਜੜਾਉਣੇ ਆ ਤੇ ਫੇਰ ਇੱਕ ਹੱਥ ਡੈਕ ਲਿਆਂਦਾ ਸੀ, ਇੱਕ ਸਪੀਕਰ ਤੇ ਡੈਕ ਆ ਖੜਾ ਟਰੈਕਟਰ ਦਾ।
ਹਾਂ, ਆਪਣੇ ਨਾਲ ਹੀ ਆ ਬਾਬੇ ਵਾਕਈ ਹੋਤੇ ਨਾ ਡਰਾਈਵਰ ਤਾਂ ਸੀਗੀ ਤਾਂ ਸੀ ਹੋਈ।
ਉਹ 36 ਦੀ ਆ। ਨਿੱਕੇ ਵੀਰ ਕੱਢਤੀ ਚੱਲ ਯਾਰ, ਹੁੱਕ ਹੁੱਕ ਲਾ ਕੱਸ ਕੇ ਦੇ ਭਰਾ ਬਣਿਆ ਯਾਰ। ਲੈ ਜਮਾਂ ਹੀ ਥੋੜੀ ਜਿਹੀ ਰਹਿ ਗਈ ਓਏ। ਇੱਕ ਆ ਕੱਲ ਨਾਲੀ ਲਾਈ ਯਾਰ, ਨਾਲੀ ਵੇ ਬਾਈ ਜੰਟ ਨੇ ਜੜੀ ਜਮਾਂ ਥੱਲੇ ਦੀ, ਪਤਾ ਹੀ ਨਹੀਂ ਲੱਗਦਾ।
ਪਾਸਿਆ ਕਿਹੜੀ ਆ?
ਲੈ ਤੂੰ ਬਹਿ ਜਾ। ਇਹਦਾ ਮਗਲੈਲ ਤਾਂ ਜਮਾਂ ਨਵਾਂ ਹੀ ਹੈ ਤੇ ਇਕੱਲੇ ਡੀਜ਼ਲ ਫਿਲਟਰ ਹੀ ਹੱਥੀਂ ਬਦਲਤੇ ਬਾਈ। ਆਹ ਖੋਲ ਦੇ ਤੇ ਦੂਜੀ ਲਿਆਤੀ ਕਿੱਲਾਂ ਵਾਲੀ ਪੁਰਾਣੀ, ਡੰਗ ਲਓ ਉਹਨੂੰ ਵੀਰ ਬਣਿਆ ਕੱਸ ਦੇ ਯਾਰ ਚੰਗਾ। ਉਹਦੇ ਨਾਲ ਹੀ ਸਟੱਡ ਲਿਆਂਦੇ ਰੀਹ ਨਾਲ। ਹਾਂ, 10 ਸਟੱਡ ਲਿਆਤੇ ਜਿਹੜੇ ਵੱਧ ਗਏ ਰੱਖ ਦੀ, ਕਿਉਂਕਿ ਆਪਾਂ ਇੱਥੇ ਵੀ ਪੱਤੀ ਬਣਾ ਕੇ ਲਾਵਾਂਗੇ ਬਾਅਦ ਚ, ਤਗੜੀ ਕਰਾਂਗੇ ਹੁੱਕ। ਆਹ ਆਪਾਂ ਹੈਂਡ ਬ੍ਰੇਕ ਦਾ ਭੁੱਲ ਗਏ ਯਾਰ ਹਨਾ, ਇਹ ਲਿਆਉਣਾ ਕੀ ਆ ਆਹ ਪ੍ਰੋਪਰ।
ਬ੍ਰੇਕ ਸਹੀ ਕਰਤਾ।
ਬ੍ਰੇਕ ਲੱਗਣ ਲੱਗ ਗਿਆ ਵਧੀਆ, ਅੰਦਰਲਾ ਹੀ ਲੱਗਦਾ ਸੀ, ਬਾਹਰਲਾ ਲੱਗਦਾ ਨਹੀਂ ਸੀ। ਤੇ ਇਹ ਹੈਗਾ ਜੀ 2001 ਮਾਡਲ। ਤੇ
ਬਾਕੀ ਕਿਰਾਏ ਤੇ ਪਤਾ ਲੱਗੂਗਾ।
ਆ ਵੀ ਲਵਾਉਣ ਵਾਲਾ ਨਾ ਪੈਨ ਬਣਾਉਣ ਵਾਲੇ ਹੈ ਨਹੀਂ।
ਬਾਕੀ ਇਹਦੇ ਬਾਰੇ ਤੁਹਾਡੇ ਨਾਲ ਫੇਰ ਗੱਲਾਂ ਕਰਾਂਗੇ। ਕੇਰਾਂ ਬਾਈ ਗੁਰਜੰਟ ਸਿੰਘ ਤੋਂ ਇਹਦਾ ਤੇਲ ਤੂਲ ਸੈੱਟ ਕਰਾਇਆ। ਇੱਕ ਇਹ ਬਬਲਿੰਗ ਕਰਦਾ ਸੀ, ਰੈਲਾ ਬਾਹਲਾ, ਟਾਇਰ ਐਂ ਮਾਰਦਾ ਸੀ। ਇੱਕ ਅਸੀਂ ਇਹਦੇ ਤੇ ਲਿਆਂਦਾ 8 ਇੰਚੀ ਇੱਕ ਸਪੀਕਰ ਬਾਕਸ, ਉਹ ਡੈਕ ਬਿਨਾਂ ਨਹੀਂ ਸਾਰਦੇ। ਹੈਂ ਸਟੱਡ ਸਾਰੇ ਹੀ ਲਿਆਂਦੇ ਬਾਈ, ਜੇ ਇੰਨਾ ਚੋਂ ਨਾ ਤਾਂ ਨਾ ਸਹੀ, ਪਰ ਖੋਲ ਲਈ ਬਚਾ ਬਚੂ ਕੇ। ਮਨਦੀਪ ਲਿਆਈ ਬਾਈ ਯਾਰ ਕੱਢੀ ਥੱਲੜੇ ਦੋ ਲਾ ਕੇ ਸਾਰੇ ਲਾ ਦੀ, ਕਿਉਂਕਿ ਧੱਕਾ ਆਪਾਂ ਥੋੜਾ ਕਰ ਹੀ ਲਈਦਾ। ਹੁੱਕ ਤਾਂ ਹਿਸਾਬ ਦੀ ਲਿਆਂਦੀ ਹੈ, ਬਾਹਲੀ ਭਾਰੀ ਨਹੀਂ ਲਿਆਂਦੀ।
ਤੇ ਰਹਿ ਲਈ ਆਪਾਂ।
ਰੈਲੇ ਬਈ ਖੋਲ ਕੇ ਦਿੱਤੀ ਹੋਣੀ ਉਹਨਾਂ ਨੇ, ਪੱਤੀਆਂ ਵਾਲੀ ਲਾਹ ਲੈਂਦੇ ਆ, ਇਹ ਤਾਜ਼ੇ ਹੀ ਕਸੇ ਜਾਣਾ।
ਹਾਂ,
ਆਵੇ ਡਿੱਗੀ ਉਹੀ ਖੁੱਲੀ ਯਾਰ ਕਾਰ, ਕਾਰ ਖੁੱਲੀ ਆ।
ਬਾਰੀ ਨਾ ਖੋਲੋ ਇੱਧਰ।
ਰੈਲੀ ਪਈ।
ਹਾਂ, ਤੇ ਇਹ ਥੋੜਾ ਜਿਹਾ ਸਾਨੂੰ ਐਂ ਲੱਗਦਾ, ਇਹ ਆਪਾਂ ਲਿਆ 1.36 ਦਾ, 1.36 ਦਾ। ਅਗਲੇ ਟਾਇਰ ਅੱਧੇ ਕਾ ਆ, ਪੂਰੇ ਹੀ ਅੱਧੇ ਅੱਧੇ ਕਿਉਂ, ਅਗਲੇ ਟਾਇਰ ਤਾਂ ਪੂਰੇ ਹੀ ਆ ਤੇ ਮਗਰਲੇ ਟਾਇਰ ਆ ਜਿਹੜੇ ਇਹ ਅੱਧੇ ਆ, ਅੱਧੋ ਜ਼ਿਆਦਾ ਹੀ ਆ, ਹੈ ਸੁੱਕੇ ਆ।
ਡੰਡਾ ਫੜਾ।
ਡੰਡਾ ਤਾਂ ਊਂ ਪਾ ਕੇ ਵੇਖਣਾ ਤਾਂ ਵੇਖ। ਹਾਂ, ਟੰਗਣ ਵਾਲਾ।
ਟੰਗਣ ਵਾਲਾ ਇੱਕ ਆਹ ਵੀ ਟੁੱਟਿਆ ਹੋਇਆ, ਇੱਕ ਪੈਨ ਟੰਗਣ ਵਾਲਾ ਉਹ ਵੀ।
ਹਾਂ, ਇਹ ਨਿੱਕੇ ਨਿੱਕੇ ਕਰਾਉਣ ਵਾਲੇ ਕੰਮ ਆਪਣੇ।
ਇਹ ਉੱਤ ਕਰਾ ਲਾਂ ਇਕੱਲੇ ਤੋਂ।
ਤੇ ਬਾਕੀ ਬਾਬਿਓ ਠੀਕ ਹੈ, ਇੰਜਨ ਗੇਅਰ ਦਾ ਟਰੈਕਟਰ ਸਹੀ ਹੈ ਤੇ ਪੰਪ ਥੋੜਾ ਜਿਹਾ ਵਿਖਾਉਣ ਵਾਲਾ ਹੈ, ਕਿਉਂਕਿ ਜ਼ੋਰ ਜਿਹਾ ਨਹੀਂ ਮਾਰਦਾ ਖਣੀ ਤਾਂ ਆਪ ਨੂੰ ਹੀ ਵਹਿਮ ਹੈ। ਤੇ ਬਾਕੀ ਵੀਡੀਓ ਤੁਹਾਨੂੰ ਫੇਰ ਬਣਾਵਾਂਗੇ। ਹੁਣ ਕੱਲ ਨੂੰ ਆਲੂਆਂ ਦਾ ਬੀਜ ਲੈਣ ਜਾਣਾ, ਬੀਜ ਬੂ ਲਿਆਵਾਂਗੇ।
ਆਪਣੇ ਇਹ ਲੱਗੀ ਪਹਿਲਾਂ, ਉਸ ਤੋਂ ਬਾਅਦ ਕਰਨੀ ਆ।
ਡੀਜ਼ਲ ਪੱਖੋਂ ਕੋਈ ਦੋ ਸ਼ਬਦ ਕਹਿਣਾ ਚਾਹੋ DI ਬਾਰੇ ਤੁਸੀਂ?
ਡੀਜ਼ਲ ਬਈ, ਡੀਜ਼ਲ ਪਾਉਣਾ ਚਾਹੀਦਾ ਨਾ।
ਪਾਉਣਾ ਨਹੀਂ ਚਾਹੀਦਾ। ਐਵਰੇਜ ਕਿਵੇਂ ਡੀਜ਼ਲ ਦੀ?
ਐਵਰੇਜ ਜੇ ਤੂੜੀ ਲੈ ਕੇ ਮੰਨ ਕੇ ਗੇੜਾ ਲਾਉਣਾ ਮੁਕਤਸਰ ਦਾ, 4 ਲੀਟਰ ਚ ਵਾਪਸੀ ਕਰੂਗਾ, ਇਹਦਾ ਕੋਈ ਪਤਾ ਨਹੀਂ ਮੇਰ।
ਹਾਂ, ਮੁਕਤਸਰ 'ਚ। ਹਾਂ, ਬਹੁਤ ਘੱਟ।
ਹਾਂ,
36 ਦੀ ਨੂੰ ਤਾਂ ਆਪਾਂ ਨੂੰ ਫਰਕ ਲੱਗੂਗਾ।
36 ਦੀ ਨੂੰ ਤਾਂ ਤੂੰ ਆਖਣਾ ਪੂਰਾ ਹੀ ਫਰਕ ਪੈ ਗਿਆ।
ਹੁਣ ਬੀਜ ਬੂ ਲੈਣ ਜਾਣਾ ਆਪਾਂ ਕੋਟ ਸਵੇਰੇ ਤੇ ਇਹਦੇ ਤੇ ਚੱਲਾਂਗੇ, ਠੀਕ ਹੈ।
ਮੈਂ ਮਿਣ ਕੇ ਵੇਖ ਲਈ, ਇਧਰੋਂ ਪੱਤਰੀ ਮਾਰਦੀ, ਆਪਣੇ ਵਾਲੀ ਮਾਰ ਦਿਆਂਗੇ ਤੈਨੂੰ DI ਵਾਲੀ।
ਉਹਦੇ ਲੱਗਿਆ ਸਾਰਾ ਸਹੀ ਹੁੰਦਾ।
ਹਾਂ ਸਹੀ ਆ, ਮੈਂ DI ਵਾਲੀ ਪੱਤਰੀ ਆ।
ਅੱਛਾ,
ਹਾਂ, ਤੂੰ ਆਪ ਹੀ ਵੇਲੀ।
ਨਹੀਂ ਆਪਣੇ ਹੁਣ ਹੈ ਹੀ ਥੋੜਾ ਜਿਹਾ।
ਆਪਾਂ ਤੇਰੇ ਆਲੂ ਲੈ ਕੇ ਗਏ ਆ, ਆਉਣ ਜਾਣ 8 ਲੀਟਰ ਖਾਦਾ ਕੋਟੋਂ।
ਹਾਂ, ਅੱਛਾ।
ਹਾਂ, ਘਰੋਂ ਚੱਲ ਕੇ ਤੇ ਘਰੇ ਤਾਈਂ।
ਅੱਛਾ, ਚੱਲ ਆਪਾਂ ਸਵੇਰੇ ਚੱਲਾਂਗੇ ਵੀਰੇ ਵਾਲਾ ਦਾ, ਚੱਲੇਗਾ?
ਬਾ ਕੋਈ ਨੀ, ਚੱਲ ਵੜਾਂਗੇ।
ਆਲੂਆਂ ਦਾ ਵੀ ਉੱਥੇ ਹੀ ਲਿਆਉਣਾ ਪੈਂਦਾ, ਲੋਡ ਕਰ ਦੇਣਗੇ।
ਬਾ ਕੋਈ ਨੀ। ਮੈਂ ਕੇ ਚੱਲਾਂਗੇ ਨਾ ਤੇਲ ਇਧਰੋਂ ਘਰੋਂ।
ਹਾਂ,
ਆਹ ਡਰਾਈਵਰ ਵੀ ਲਾ ਲਾ 36 ਦੀ ਆ ਰੀਲ ਦਾ ਰੱਖ ਲਾ ਵਿੱਚ ਕਾਰ।
ਇਹ ਤਾਂ ਉਹਦੇ ਤੇ ਉਹਦੇ ਵਿੱਚ ਹੀ ਪਈ ਹੈ ਇਹਦੀ ਤਾਂ। ਉਹ ਚੱਪੂ ਜਿਹਾ ਸੀ।
ਆਹ ਉਹ ਕਿੱਲੀ ਦਾ ਕੀ ਕਰੂੰਗਾ ਡੰਡੇ ਵਾਲੀ ਦਾ?
ਡੰਡੇ ਵਾਲੀ ਕਿੱਲੀ ਕੋਈ ਨਹੀਂ ਫਿਰਦੀ, ਉਹਦੇ 'ਚ ਪਾ ਲਈ ਦੀ 36 30 ਚ। ਇਹਦੇ ਵਾਸਤੇ ਹੋਰ ਲੈ ਲੈਣੇ ਬਾਬੇ ਤੋਂ। ਰੀਨਲ ਕਿੱਲੀ ਨਹੀਂ ਦਿੱਤੀ ਨਾਲ, ਨਾ ਹੀ ਮਿਲੀ ਸਾਨੂੰ ਅੱਜ ਮੁਕਤਸਰ ਲੱਭੀ ਗਿਆ ਹੁਣ। ਡੰਡਾ ਵੀ ਸਵਰਾਜ ਵਾਲਾ ਦੇਤਾ ਪਤੰਦਰ ਨੇ ਹਨਾ।
ਇੰਨੀ ਛੋਟੀ ਲੱਗੀ ਹੈ।
ਇਹਦੀ ਜਾਂ ਹਾਕ ਸਾਖ ਕਿੰਨੀਆਂ ਕੁ ਕੰਨੀਆਂ, ਰੀਨਲ ਹੀ ਬਣਾ ਦਿੰਦੇ ਆ, ਸਰੈਣ ਹੈਗੀ ਆ ਬਾਈ ਕੋਲੇ।
ਜਾ ਯਾਰ ਅਗਲਾ ਦਾ।
ਲੈ ਵੀ ਬਾਬੇ, ਆਹ ਜਿਹੜੀ ਆਪਣੀ 54 5 ਵਾਲੀ ਟਰਬੋ ਸੀ, ਇਹ ਆਪਾਂ ਬਦਲਤੀ, ਕਿਉਂਕਿ ਇਹ ਜਦੋਂ ਸੁਪਰ ਸੀਡਰ ਚੱਲਦਾ ਸੀ ਤਾਂ ਇਹ ਥੋੜ੍ਹਾ ਥੋੜ੍ਹੀ ਸਮੋਕ ਵਿਖਾਉਂਦਾ ਸੀਗਾ 1400-1500 'ਤੇ ਜੋ ਲੋਡ ਪੈਂਦਾ ਸੀ। ਕੁਛ ਤਾਂ ਆਪਣਾ ਸਮੋਕ ਵਿਖਾਉਣ ਦਾ ਕਾਰਨ ਹੈਗਾ ਸਾਡੀਆਂ ਨਿਊਜ਼ਲਾਂ ਸਪੈਸ਼ਲ ਆ ਕੋਈ, ਤੇ ਤਾਂ ਕਰਕੇ ਜੇ ਨਿਊਜ਼ਲ ਰੀਨਾ ਰੱਖਦੇ ਫੇਰ ਸਮੋਕ ਮਾੜੀ ਮੋਟ ਜਿਹੜੀ ਆਉਂਦੀ ਹੈ ਜਮਾਂ ਖਤਮ ਹੋ ਜਾਊਗੀ। ਬਾਕੀ ਟਰਬੋ ਦਾ ਸੀਗਾ, ਇਹ ਥੋੜ੍ਹੀ ਜ਼ਿਆਦਾ RPM 'ਤੇ ਕੰਮ ਕਰਦੀ ਹੈ। ਜਿਹੜੀ ਆਪਾਂ ਹੁਣ ਜੜੀ ਹੈ, ਇਹ ਐਂ ਕਿਸੇ ਮਿੱਤਰ ਤੋਂ ਮਿਲ ਗਈ ਤੇ ਇਹਦੇ ਨਾਲ ਹੁਣ ਸਮੋਕ ਜਮਾਂ ਛੱਡ ਗਿਆ, ਜਾਣੀ 1400-1500 RPM 'ਤੇ ਫੁੱਲ ਟਾਇਰ ਘੁਮਾਈ ਜਾਂਦਾ ਜਮਾਂ ਹੀ ਬਿਨਾਂ ਲੋਡ ਤੋਂ, ਬਿਨਾਂ ਸਮੋਕ ਤੋਂ। ਤੇ ਇੱਥੋਂ ਤੱਕ ਕਿ 1600-1700 ਚੱਕਰ ਤੇ 1700 'ਤੇ ਤਾਂ ਦੂਜੇ ਹਾਈ 'ਚ ਵੀ ਥੱਲੇ ਵੜਨ ਨੂੰ ਕਰਦਾ, ਉਦੋਂ ਚਲੋ ਜ਼ਰੂਰ ਸਮੋਕ ਆਉਂਦੀ ਮਾੜੀ ਮੋਟ। ਤੇ ਹੁਣ ਇਹਦਾ ਕੰਮ ਕਾਰ ਅੱਜ ਜੈਨ ਲਿਆਂਦੇ ਆ, ਇਹ ਜੈਨ ਥੋੜ੍ਹੇ ਜਿਹੇ ਪੁਰਾਣੇ ਹੋ ਗਏ ਸੀਗੇ ਕਿਉਂਕਿ 2-3 ਵਾਰੀ ਹੈੱਡ ਨਾਲ ਖੁੱਲ੍ਹ ਗਏ ਤੇ ਇੱਥੋਂ ਮਾੜਾ ਮਾੜਾ ਲੀਕ ਸੀਗਾ ਧੂੰਆਂ। ਤੇ ਬਾਕੀ ਦਾ ਕੰਮ ਕਾਰ ਉਵੇਂ ਹੀ ਖੜ੍ਹਾ, ਮੇਰਾ ਆਪਦਾ ਨਹੀਂ ਟਾਈਮ ਲੱਗ ਰਿਹਾ 3-4 ਦਿਨਾਂ ਦਾ। ਤੇ ਬਾਕੀ ਸ਼ੋਅ ਹੀ ਲਾਉਣ ਵਾਲੀ ਆ ਹੁਣ, ਊਂ ਤਾਂ ਸਾਰਾ ਕੁਛ ਸੈੱਟ ਆ। ਤੇ ਟਰਬੋ ਚੇਂਜ ਕਰੀ ਆ, ਸਾਰੀ ਸਪਲਾਈ ਸਪਲੂਈ ਹੈਗੀ ਆ। ਆਹ ਟਰਬੋ ਸੇਲ ਲਈ ਆ, ਇਹ 54.5 ਦੀ ਓਰੀਜਨਲ 21 ਮਾਡਲ ਦੀ, ਖਣੀ 22 ਮਾਡਲ ਦੀ। ਤੇ ਕੋਈ ਪਲੇ ਪਲੂ ਹੈ ਨਹੀਂ ਪੱਖੀ 'ਚ, ਇੱਦਾਂ ਹੀ ਫਿਟਿੰਗ ਫੁਟਿੰਗ ਸਣੇ ਚੱਕ ਦਿਆਂਗੇ। ਤੇ ਜੇ ਕਿਸੇ ਵੀਰ ਨੇ ਲੈਣੀ ਹੋਵੇ। ਤੇ ਬਾਕੀ ਹੁਣ ਆਲੂਆਂ ਆਲੂਆਂ ਨੂੰ ਲੱਗਦੇ ਹੌਲੀ ਹੌਲੀ, ਤੇ ਕੰਮ ਕਾਰ ਬਹੁਤ ਸਿਰ ਚੜ੍ਹ ਗਏ।